ਜੀ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਕੀ ਫਤਿਹ ਅੱਜ ਇੱਕ ਜਿਹੜੀ ਡਰਾਮੇਬਾਜ਼ੀ ਹੋਈ ਆ ਜਾਂ ਇਸ ਅਖੌਤੀਆਂ ਦੀ ਪੋਲ ਖੁੱਲੀ ਆ ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ ਕਿਉਂਕਿ ਇਹ ਸਾਰੇ ਬਖਲਾਟ ਚ ਨੇ ਕਬਰਾਟ ਹੋਈ ਪਈ ਆ ਕਿਉਂਕਿ ਕੱਲ ਨੂੰ ਬਹੁਤ ਵੱਡੇ ਪੱਧਰ ਤੇ ਪੰਜਾਬ ਇਕੱਠਾ ਹੋ ਰਿਹਾ ਲੁਧਿਆਣੇ ਤੇ ਅੱਜ ਮੈਂ ਤੁਹਾਨੂੰ ਪਹਿਲਾਂ ਕੁਝ ਵੀਡੀਓ ਦਿਖਾਉਣਾ ਫਿਰ ਆਪਾਂ ਗੱਲਬਾਤ ਸਾਂਝੀ ਕਰਦੇ ਆਂ ਆ ਧਿਆਨ ਨਾਲ ਦੇਖਿਓ ਇਹ ਇਹਨਾਂ ਦਾ ਮੈਂ ਖੁਦ ਨਾਲ ਬੋਲੂਗਾ ਕਿਉਂਕਿ ਬੜਿਆ ਸੱਜਣਾ ਨਾਲ ਸੀ ਤੇ ਤੁਹਾਨੂੰ ਘਾਟਨ ਦਿੱਤਾ ਸੀ ਕਿ ਬੁੱਢਾ ਨਾਲ ਸਾਫ਼ ਕਰੂਗਾ ਸਾਡੇ ਲੋਕ ਜੋ ਕੈਂਸਰ ਪੀ ਜਾਂ ਔਰ ਵਿਚਾਰੇ ਬੱਚੇ ਜਿਹੜੇ ਪਰ ਇਹ ਇਹ ਬਲਾਈਡ ਪੈਦਾ ਹੋ ਰਹੇ ਨੇ ਐਬਲੋਰਬਲ ਪੈਦਾ ਹੋ ਰਹੇ ਨੇ ਸਾਡੇ ਖੇਤਾਂ ਦੇ ਵਿੱਚ ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ ਪੀਰੇ ਨੇ ਸਾਡੇ ਦੁੱਧ ਰਾਈ ਸਾਡੇ ਪੇਟਾਂ ਚ ਜਾ ਰਿਹਾ ਸਾਡੇ ਲੋਕਾਂ ਦੇ ਪੇਟ ਚ ਜਾ ਰਿਹਾ ਪਾਣੀ ਜਿਹਦੇ ਨਾਲ ਇੱਕ ਬੰਬਾਰੀਆ ਦਾ ਬਾਹਰ ਇਸ ੁੱਡੇ ਨਾਲੇ ਨੇ ਸਾਡੇ ਨੇ ਬਣਾ ਦਿੱਤਾ ਜੋ ਕਿ ਅੱਜ ਮੈਂ ਇਸ ਚੀਜ਼ ਬੜੇ ਭਰੇ ਮੱਦੇ ਨਾਲ ਕਿ ਆਪਾਂ ਪੱਤਰਕੋਚੋੜੀ ਸੁਖਲਾਵ ਕਹਿਣਾ ਪੈ ਰਿਹਾ ਹਾਂਜੀ ਸਾਡੇ ਲੋਕਾਂ ਦਾ ਪੈਸਾ 150 ਕਰੋੜ ਰੁਪਏ ਹਾਂਜੀ ਇਹਦਾ ਕਿ ਬੁੱਟਾ ਨਾਲੇ ਦੀ ਸਫਾਈ ਤੇ ਕੰਮ ਤੇ ਸੋਦਾ ਬਾਰਾ ਸਾਲਾਂ ਤੋਂ ਹਾਂਜੀ ਤੇ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਸੀ ਬੋਰਡ ਵਾਲੇ ਨਿਸ਼ਣ ਬੋਰਡ ਵਾਲੇ ਜੀ ਤੇ ਹਾਂਜੀ ਹਾਂਜੀ ਪਾਸਪੋਰਟ ਵਾਲੇ ਹਾਂਜੀ ਇਹਨਾਂ ਦੇ ਕਰਕੇ ਇਹ ਬੁੱਟਾ ਨਾਲਾ ਸਾਫ਼ ਨਹੀਂ ਹੋ ਰਿਹਾ ਸਰਪੰਚ ਇਹਨਾਂ ਦੇ ਕਰਕੇ ਇਹ ਬੁੱਟਾ ਨਾਲਾ ਸਾਫ਼ ਨਹੀਂ ਹੋ ਰਿਹਾ ਸਰਕਾਰ ਬਦਲ ਗਈ ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ 'ਤੇ ਨਿਰਾਸ਼ੀ ਰੱਖਣੀ ਪਈ ਕਿ ਮੈਂ ਬੜੇ ਚਾਅ ਨਾਲ ਬੜੀ ਉਮੀਦ ਦੇ ਨਾਲ ਕਿ ਲੋਕਾਂ ਨੇ ਸਾਨੂੰ ਵੱਡਾ ਹੈਪੀ ਬਜਟ ਦਿੱਤਾ ਸੀ ਲੋਕਾਂ ਦੇ ਹੈਵੀ ਮੰਡਟ ਦੇ ਉੱਤੇ ਦੇਵੇਂ ਉਹਨਾਂ ਦੇ ਵਾਦੇ ਪੂਰੇ ਕਰਾਂਗੇ ਘਰਾਂ ਦਾ ਸਾਫ਼ ਕਰਾਂਗੇ ਪਰ ਅੱਜ ਮੈਨੂੰ ਬੜਾ ਨਾਮੋਸ਼ ਹੋ ਕੇ ਬੜਾ ਬੜਾ ਦੁਖੀ ਹਿਲ ਤੇਣਾ ਇਹ ਮੈਂ ਆਪਣਾ ਪੱਥਰ ਲਾਇਆ ਇੱਥੇ ਤੇ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ ਕਿਉਂਕਿ ਅਸੀਂ ਕੰਮ ਕਰ ਤੁਸੀਂ ਇਹ ਬੰਦਾ ਸੁਣਿਆ ਹੈ ਗੋਗੀ ਆ ਜੀ ਲੁਧਿਆਣੇ ਤੋਂ ਐਮ ਐਲ اے ਪਹਿਲੀ ਗੱਲ ਤਾਂ ਇੱਕ ਤਾਂ ਇਹ ਜਿਹੜੀ ਪੋਲ ਖੁੱਲਣੀ ਸ਼ੁਰੂ ਹੋ ਗਈ ਆ ਆ ਦੇ ਤਣਾ ਤਲ ਸਤਾਉਜ ਵਾਲੇ ਮਹਾਰਾਜ ਦੇ ਰੱਖੇ ਹੋਏ ਨਹੀਂ ਪੱਥਰੇ ਢਾਉਣ ਲੱਗੇ ਇਹ ਆਪ ਹੀ تسلیم ਕਰ ਗਏ ਮੰਨ ਲ ਗਏ ਕਿ ਸਾਡੀ ਸਰਕਾਰ ਬੇਕਾਰ ਆ ਅਸੀਂ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਆ ਹਰ ਫਰੰਟ ਦੇ ਉੱਤੇ ਚਿੱਟਾਂ ਦਾ ਮਸਲਾ ਹੋਵੇ ਵਿਰਜਗੜੀ ਦਾ ਮਸਲਾ ਹੋਵੇ ਪਰਵਾਸ ਦਾ ਮਸਲਾ ਹੋਵੇ ਪਾਣੀਆਂ ਦਾ ਮਸਲਾ ਹੋਵੇ ਕਿਸਾਨਾਂ ਦਾ ਮਿਹਦੂਰਾਂ ਦਾ ਹਰ ਮਸਲੇ ਤੇ ਝਟਕੜੀਵਾਜਾਂ ਦੀ ਡਰਾਮੇਵਾਜਾਂ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ ਪਹਿਲੇ ਕਿਹਾ ਮੰਨ ਕੇ ਆਪ ਨੀ ਪੱਥਰ ਗੋਗੀ ਲੁਧਿਆਣੇ ਤੋਂ ਐਮ ਐਲ ਏ ਆਹ ਜਿਹੜਾ ਇਹ ਖੁਦ ਆਪਣੇ ਨਹੀਂ ਪੱਥਰ ਇਹਨਾਂ ਦੇ ਮੁੱਖ ਮੰਤਰੀ ਦੇ ਰੱਖੇ ਹੋਏ ਢਾ ਰਿਹਾ ਕਿ ਅਸੀਂ ਫੇਲ ਆ ਦੂਜੀ ਗੱਲ ਇਹ ਆਪ ਦੀ ਜਵਾਨੀ ਖੁਦ ਮੰਨ ਰਿਹਾ ਕਿ ਆਹ ਜਿਹੜਾ ਬੁੱਢਾ ਦਰਿਆ ਇਹ ਜ਼ਹਿਰ ਸਾਡੇ ਲੋਕਾਂ ਨੂੰ ਮਾਰ ਰਹੀ ਹੈ ਜਪਾਕ ਅਪਾਹਜ ਪੈਦਾ ਹੋ ਰਹੇ ਨੇ ਲੋਕਾਂ ਨੂੰ ਕੈਂਸਰ ਹੋ ਰਿਹਾ ਕਾਲਾ ਪੀਲਿਆ ਹੋ ਰਿਹਾ ਫਸਲਾਂ ਨੂੰ ਜਿਹੜਾ ਪਾਣੀ ਲੱਗਦਾ ਉਹ ਫਸਲਾਂ ਵੀ ਬਰਬਾਦ ਹੋ ਰਹੀਆਂ ਇਹ ਖੁਦ ਆਪਦੇ ਮੂੰਹੋਂ ਆਪਦੀ ਜਵਾਨੀ ਤੁਸੀਂ ਸੁਣਿਆ ਹੋਣਾ ਅੱਜ ਇਹ ਮੰਨਿਆ ਕਿ ਬੁੱਢਾ ਦਰਿਆ ਲੋਕਾਂ ਨੂੰ 30 35 ਸਾਲ ਤੋਂ ਜ਼ਹਿਰ ਨਾਲ ਮਾਰ ਰਿਹਾ ਇਹ ਮੰਨ ਗਿਆ ਬੰਦਾ ਇਹਦਾ ਸਾਫ਼ ਹੋ ਗਈ ਗੱਲ ਵੀ ਆਪ ਵੀ ਮੰਨੇ ਖੜੇ ਆ ਪਰ ਅਗਲੀ ਜਿਹੜੀ ਗੱਲ ਆ ਇਹ ਚਲਾਕੀ ਕਿਹੜੀ ਗੱਲ ਤੇ ਕਰ ਰਿਹਾ ਇਹ ਉਹ ਗੋਗੀ ਆ ਸ਼ਾਇਦ ਤੁਸੀਂ ਇਹਦੀ ਵੀਡੀਓ ਦੇਖੀ ਹੋਣੀ ਆ ਪਿੱਛੇ ਜੇ ਬੜੀ ਮਸ਼ਹੂਰ ਹੋਈ ਸੀਗੀ ਸਾਰੇ ਡੈਰਿਆਂ ਵਾਲੇ ਖੜੇ ਸੀਗੇ ਜਿਹੜੀਆਂ ਹਜ਼ਾਰਾਂ ਡੈਰੀਆਂ ਨੇ ਕੱਲੀਆਂ ਡਾਇੰਗ ਫੈਕਟਰੀਆਂ ਦੀ ਗੰਦ ਪਾਉਂਦੀਆਂ ਉੱਥੇ ਜਿਹੜੀਆਂ ਹਜ਼ਾਰਾਂ ਡੈਰੀਆਂ ਨੇ ਜਿਹੜਾ ਪਸ਼ੂਆਂ ਦਾ ਗੋਹਾ ਤੇ ਮੂਤ ਤੇ ਹਜ਼ਾਰਾਂ ਹਸਪਤਾਲਾਂ ਦੇ ਮਰੀਜ਼ਾਂ ਦੀ ਗੰਦਗੀ ਤੇ 30-35 ਲੱਖ ਦੀ ਆਬਾਦੀ ਦੀ ਜਿਹੜੀ ਜਿੰਨਾ ਟੱਟੀ ਪਿਸ਼ਾਵਾ ਉਹ ਸਾਰਾ ਆ ਰਿਹਾ ਸਤਲੁਜ ਬੁੱਢੇ ਦਰਿਆ ਵਾਂ ਇਹ ਬੰਦਾ ਪਿੱਛੇ ਜਿਹੜੀ ਵੀਡੀਓ ਵਾਇਰਲ ਹੋਈ ਸੀ ਸਾਰੇ ਡੈਰੀਆਂ ਦੇ ਉੱਥੇ ਮਾਲਕ ਖੜੇ ਸੀਗੇ ਤੇ ਉੱਥੇ ਪੰਜਾਬ ਪ੍ਰਦੂਸ਼ਨ ਕੰਟਰੋਲ ਬੋਰਡ ਦੇ ਅਧਿਕਾਰੀ ਵੀ ਖੜੇ ਸੀ ਤੇ ਇਹ ਬੋਲ ਰਿਹਾ ਸੀ ਵੀ ਜਿਹਨੇ ਡੈਰੀਆਂ ਜਾਣਾ ਹੈ ਜਾਂ ਜਿਹਨੇ ਫੈਕਟਰੀਆਂ 'ਚ ਜਾਣਾ ਚੈਕਿੰਗ ਕਰਨ ਆਪਣੇ ਹੈਲਮਟ ਪਾ ਕੇ ਜਾਇਓ ਤੁਸੀਂ ਜਾਮੋਗੇ ਆਪਣੀਆਂ ਲੱਤਾਂ ਦੇ ਪਰ ਵਾਪਸ ਨਹੀਂ ਆਪਣੀਆਂ ਲੱਤਾਂ ਤੇ ਆਉਂਗੇ ਸੋੜੇ ਸਿਰ ਪਾੜੇ ਯਾਸਰ ਸੋੜੀਆਂ ਲੱਤਾਂ ਬਾਹਾਂ ਤੋੜੀਆਂ ਜਾ ਸਕਦੇ ਨੇ ਸ਼ਰ੍ਹਾਂਵੇਂ ਬੰਦਾ ਗੋਗੀ ਐਮ ਐਲਏ ਆਪਣੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਸਰਕਾਰ ਦੇ ਸਰਕਾਰੀ ਅਧਿਕਾਰੀਆਂ ਨੂੰ ਧਮਕੀ ਦੇ ਰਿਹਾ ਸੀ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਜਾਇਓ ਜਿਹਨੇ ਜਾਣਾ ਅਗਲੀ ਗੱਲ ਜਿਹੜੀ ਸਭ ਤੋਂ ਸਮਝਣ ਵਾਲੀ ਗੱਲ ਆ ਇਹ ਇੱਕ ਹੋਰ ਗੱਲ ਕਰ ਰਿਹਾ ਕਿ 650 ਕਰੋੜ ਦਾ ਘਪਲਾ ਹੋਇਆ 650 ਕਰੋੜ ਦਾ ਘਪਲਾ ਹੋਇਆ 650 ਕਰੋੜ ਦਾ ਘਪਲਾ ਸਰਕਾਰ ਦੀ ਜ਼ਿੰਮੇਵਾਰੀ ਤੁਸੀਂ ਫੇਲੋਂ ਪੂਰੀ ਤਰ੍ਹਾਂ ਕਿਹਨੇ ਕੀਤਾ ਕਿਹੜੇ ਬੰਦੇ ਆ 3 ਸਾਲ ਹੋ ਗਏ ਤੁਹਾਨੂੰ ਥੋੜੀ ਸਰਕਾਰ ਆਈ ਨੂੰ ਤੁਹਾਡੇ ਕੋਲੋਂ 650 ਕਰੋੜ ਦਾ ਹਾਲੀ ਨਹੀਂ ਹੋਇਆ ਵੀ ਕਿਹੜੇ ਬੰਦਿਆਂ ਨੇ 650 ਕਰੋੜ ਖਾਦਾ ਇਥੇ ਇਹ ਇਹ ਆ ਆਪਦੀ ਆਪਦੀ ਜਿਹੜੀ ਇਹ ਸਾਰੀ ਇਹਦੀ ਪੋਲ ਆ ਖੁੱਲ ਰਹੀ ਆ ਸਰਕਾਰ ਦੀ ਆ ਆਪਦੀ ਜਿਹੜੀ ਨਾਲੀ ਕਮਜ਼ੋਰੀ ਉਹ ਸਾਹਮਣੇ ਆ ਰਹੀ ਆ ਸਾਡੇ ਅਗਲੀ ਗੱਲ ਇੱਕ ਕਿੱਡੀ ਚਲਾਕੀ ਵਰਤ ਰਿਹਾ ਚਲਾਕੀ ਕਿ ਕੀ ਵਰਤ ਰਿਹਾ ਇਹ ਕਿਤੇ ਵੀ ਡਾਈੰਗ ਫੈਕਟਰੀਆਂ ਦਾ ਨਾਂ ਨਹੀਂ ਲੈ ਰਿਹਾ ਜਿਹੜੀਆਂ ਉਨਰੰਗ ਵਾਲੀਆਂ ਫੈਕਟਰੀਆਂ ਜਿਹੜੀਆਂ ਜਰੇਨੀਅਮ ਪਾ ਰਹੀਆਂ ਨੇ ਪਾਣੀ 'ਚ ਜਿਹੜਾ ਕੈਮੀਕਲ ਪਾ ਰਹੀਆਂ ਨੇ ਪਾਣੀ 'ਚ ਜਿਹਦਾ ਕੋਈ ਇਲਾਜ ਹੀ ਹੈ ਨਹੀਂ ਕੋਈ ਹੱਲ ਹੀ ਹੈ ਨਹੀਂ ਪੂਰੀ ਦੁਨੀਆ ਦੇ ਵਿੱਚ ਬੈਨ ਹੈ ਭਾਰਤ ਦੇ ਵਿੱਚ ਬੈਨ ਹੈ ਪੰਜਾਬ ਦੇ ਵਿੱਚ ਪਿਛਲੇ 30-35 ਸਾਲ ਤੋਂ ਹਜ਼ਾਰਾਂ ਉਹ ਡਾਈਂਗ ਫੈਕਟਰੀ ਜਿਹੜੀ ਸਾਨੂੰ ਲਗਾਤਾਰ ਉਹ ਨਰੰਗਣ ਵਾਲੀ ਮਾਰ ਰਹੀ ਹੈ ਸਾਰਾ ਨਾ ਸਰਕਾਰਾਂ ਨੇ ਸਾਰੇ ਲੀਡਰਾਂ ਨੇ ਇੱਥੋਂ ਦੇ ਆਸ਼ੂ ਵਰਗਿਆਂ ਨੇ ਆ ਹੁਣ ਇਹ ਆ ਗਏ ਆ ਬਿੱਟੂ ਵਰਗੇ ਤੇ ਇੱਥੇ ਆ ਹੁਣ ਰਾਜੇ ਬੜੰਗ ਵਰਗੇ ਮੋਟਾ ਰੁਪਈਆ ਚੜਾਵਾ ਅਰਧਾਂ ਕੁ ਡਾਂ ਦੀ ਜਿਹੜਾ ਗ੍ਰਿਤੀ ਚੜਦਾ ਇਹਨਾਂ ਕੋਲ ਰੁਪਈਆ ਚੜਦਾ ਉਹਦਾ ਕਰਕੇ ਇਹਨਾਂ ਦਾ ਮੂੰਹ ਕਦੇ ਵੀ ਨਹੀਂ ਖੁੱਲਦਾ ਇਸੇ ਕਰਕੇ ਰਾਜਾ ਬੜੰਗ ਡਾਈਂਗਾ ਫੈਕਟਰੀਆਂ ਦੇ ਹੱਕ 'ਚ ਪਾਰਲੀਮੈਂਟ 'ਚ ਬੋਲਦਾ ਆਸ਼ੂ ਵਰਗਿਆਂ ਦਾ ਮੂੰਹ ਬੰਦ ਰਹਿੰਦਾ ਕਾਂਗਰਸ ਵੇਲੇ ਬਾਦਲਾਂ ਵਾਲੇ ਉਹਨਾਂ ਦੇ ਲੀਡਰਾਂ ਦਾ ਮੂੰਹ ਬੰਦ ਰਹਿੰਦਾ ਅੱਜ ਇਹਨਾਂ ਦਾ ਮੂੰਹ ਵੀ ਖੁੱਲ ਨਹੀਂ ਰਿਹਾ ਕਿਸੇ ਡਾਇਰੈਕਟਰ ਦੇ ਖਿਲਾਫ ਨਹੀਂ ਜਾਂਦੇ ਮੈਂ ਅਗਲੀ ਗੱਲ ਇਹ ਜਿਹੜੀ ਪਸੰਨੀ ਤੁਹਾਨੂੰ ਚਾਹਣਾ ਭਰਾਵੋ ਕਿਸੇ ਵੀ ਹਾਲਾਤਾਂ ਦੇ ਵਿੱਚ ਜੇ ਇਹ 650 ਕਰੋੜ ਦੀ ਗੱਲ ਕਰਦਾ ਮੈਂ ਕਹਿੰਦਾ 6000 ਕਰੋੜ ਰੁਪਇਆ ਲਾ ਕੇ ਵੀ ਟ੍ਰੀਟਮੈਂਟ ਪਲਾਂਟ ਵੀ ਲਾ ਦੇਣਗੇ ਤਾਂ ਵੀ ਪਾਣੀ ਦੇ ਵਿੱਚ ਜਰੀਨੀਅਮ ਖਤਮ ਨਹੀਂ ਕੀਤਾ ਜਾ ਸਕਦਾ ਉਹ ਜਰੀਨੀਅਮ ਸਾਨੂੰ ਮਾਰ ਰਿਹਾ ਉਹ ਤੁਹਾਨੂੰ ਮੈਂ ਅਗਲੀ ਅੱਜ ਦੀਆਂ ਰਿਪੋਰਟਾਂ ਨੇ ਸਾਰੀਆਂ ਆ ਰਹੀਆਂ ਆ ਸੁਣ ਲਓ ਇਹ ਸਾਰਾ ਸੁਣਨ ਵਾਲਾ ਆ ਦੇਖਿਓ ਵਿਭਾਗ ਨੇ 1 ਜਨਵਰੀ ਤੋਂ 30 ਜੂਨ ਤੱਕ ਇਹ ਸੈਂਪਲ ਲਏ ਸੀ ਤਾਂ 73 ਫੀਸ ਸੈਂਪਲ ਫੇਲ ਹੋਏ ਨੇ ਵੱਖ-ਵੱਖ ਥਾਵਾਂ ਤੋਂ ਸੈਂਪਲ ਲਏ ਗਏ ਸੀ ਪਰ 73 ਫੀਸ ਸੈਂਪਲ ਫੇਲ ਹੋ ਗਏ ਸੇ ਤਾਂ ਵਿਭਾਗ ਨੇ 1 ਜਨਵਰੀ ਤੋਂ 30 ਜੂਨ ਤੱਕ ਇਹ ਸੈਂਪਲ ਲਏ ਸੀ ਤਾਂ 45 ਸੈਂਪਲ ਲਏ ਸੀ ਤੇ 45 ਵਿੱਚੋਂ 33 ਸੈਂਪਲ फेल ਹੋ ਗਏ ਤਾਂ ਇਸ ਵਕਤ ਦੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਿਹਾ ਹਾਂ ਸ੍ਰੀ ਮੁਕਸਰ ਸਾਹਿਬ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਵੱਖ-ਵੱਖ ਥਾਵਾਂ ਤੋਂ ਇੱਕ ਇਹ ਸੁਣੋ ਇੱਕ ਇਹਨਾਂ ਦਾ ਸਰਕਾਰੀ ਅਧਿਕਾਰੀ ਤੁਹਾਨੂੰ ਸੁਣਾਉਣਾ ਮੈਂ ਅੱਗੇ ਉਹ ਵੀ ਸੁਣ ਲਿਓ ਇਹ ਫੇਲ ਆਇਸੀ ਪੀਨ ਅਯੋਗ ਪਾਇਆ ਗਿਆ ਸੀ ਪਾਣੀ ਸ੍ਰੀ ਮੁਕਸਰ ਸਾਹਿਬ ਜ਼ਿਲ੍ਹੇ ਦੇ ਕਾਫੀ ਜਗ੍ਹਾ ਤੇ ਜਿਹੜਾ ਮਾੜਾ ਪਾਣੀ ਹੈ ਉਹਦੇ ਨਾਲ ਆਪਾਂ ਨੂੰ ਟਾਈਫਾਇਡ ਹੈਪਟਾਈਟਸ ਕੀ ਇਸ ਤਰ੍ਹਾਂ ਦੀਆਂ ਬਿਮਾਰੀਆਂ ਡਾਇਰੀਆ ਡਾਈਸੈਂਟਰੀ ਇੰਨਾ ਰੋਗਾਂ ਤੋਂ ਆਪਾਂ ਗ੍ਰਸੇਤ ਹੋ ਸਕਦੇ ਆ ਤੇ ਇਹ ਵੀ ਪ੍ਰੀਵੈਂਸ਼ਨ ਇਹ ਹੈ ਕਿ ਪਾਣੀ ਆ ਜਿਹੜਾ ਉਹ ਸਾਫ਼ ਸੁਥਰਾ ਪੀਤਾ ਜਾਏ ਹੁਣ ਇਹ ਅਧਿਕਾਰੀ ਕਹਿ ਰਿਹਾ ਕਿ ਪਾਣੀ ਸਾਫ਼ ਸੁਥਰਾ ਪਿਓ ਪਰ ਇਹ ਬੜੀ ਚਲਾਕੀ ਨਾਲ ਇਹ ਵੀ ਗੱਲ ਕਰ ਰਿਹਾ ਕਮਾ ਕੇ ਉਹ ਗੱਲ ਨਹੀਂ ਕਰਦੇ ਵੀ ਲੋਕਾਂ ਨੂੰ ਕੈਂਸਰ ਹੋ ਰਿਹਾ ਮੈਂ ਗਿਆ ਪਿੰਡਾਂ ਚ ਮੁਕਸਰਦਿਆਂ ਚ ਫਰੀਦਕੋਟ ਮੋਗਾ ਫੋਹੇ ਪਰ ਹੋਰ ਫਾਲਕਾਂ ਪਿੰਡਾਂ ਚ ਅੱਦੋਂ ਅੱਦੋਂ ਜ਼ਿਆਦੇ ਪਿੰਡ ਨੂੰ ਤਾਂ ਕਾਲਾ ਪੀੜੀਆ ਤੇ ਕੈਂਸਰ ਹੋ ਚੁੱਕਿਆ ਪਿੰਡਾਂ 'ਚ ਅੱਜ ਇਨ੍ਹਾਂ ਦੇ ਪਾਣੀ ਦੇ ਲੈ ਗਏ ਸਿੰਪਲ ਵੀ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਇਥੇ ਗੱਲ ਸਾਬਤ ਹੋ ਰਹੀ ਆ ਕਿ ਲਗਾਤਾਰ ਭਰਾਵੋ ਇਹ ਜਿਹੜਾ ਕੰਮ ਹੋ ਰਿਹਾ ਜਿਹੜੀ ਜ਼ਹਿਰ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਉਹਦੇ ਉੱਤੇ ਹੁਣੇ ਡਰਾਮੇਵਾਜ਼ੀਆਂ ਸ਼ੁਰੂ ਹੋ ਗਈਆਂ ਗੋਗੀ ਵਰਗਿਆਂ ਵੱਲੋਂ ਵੀ ਕੱਲ ਨੂੰ ਲੋਕਾਂ ਦਾ ਭਾਰੀ ਇਕੱਠ ਹੋ ਰਿਹਾ ਉਹ ਤੋਂ ਪਹਿਲਾਂ ਕੋਈ ਨਾ ਕੋਈ ਖੇਡ ਖੇਢੀ ਜਾਵੇ ਇਹ ਵੀ ਨਰੇ ਮੁੱਖ ਮੰਤਰੀ ਦੀ ਕੋਈ ਚਾਲ ਕੋਈ ਸਾਜ਼ਿਸ਼ ਹੈ ਉਪਰੋਂ ਗੁ ਸੁਨੇਹਾ ਆਇਆ ਉਹਨਾਂ ਗੋਗੀ ਨੂੰ ਵੀ ਤੂੰ ਲੈ ਜਾ ਜੇਸੀਬੀ ਤੇ ਆਪਣਾ ਨੀ ਪੱਥਰ ਪੱਟ ਤੇ ਵੀ ਦੇਖੋ ਇਹ ਤਾਂ ਆਪਣੇ ਨੀ ਪੱਥਰ ਪੱਟਣ ਲਾ ਗਿਆ ਸੀ ਕਿ ਨੀ ਪੱਥਰ ਨਹੀਂ ਗੋਗੀ ਸਿਆ ਗੋਗੀ ਸਿਆ ਪੱਪੀ ਸਿਆ ਬੱਗਾ ਸਿਆ ਇਹ ਮੈਂ ਲਿਆ ਤਨੇ ਲਿਧਾਣੇ ਦੇ ਨੀ ਪੱਥਰਾਂ ਨਾਲ ਨਹੀਂ ਗੱਲ ਬਣਨੀ ਪਟਣੀਆਂ ਉਹ ਪੈਪਾਂ ਪੱਟੋ ਪਟਣੀਆਂ ਉਹ ਫੈਕਟਰੀਆਂ ਪੱਟੋ ਡਾਈੰਗ ਜਿਹੜੀਆਂ ਜਰੇਨੀਅਮ ਪਾਕਿਸਤਾਨ ਨੂੰ ਮਾਰ ਰਹੀਆਂ ਐ ਡਰਾਮੇ ਨਾ ਕਰੋ ਡਰਾਮੇ ਨਾਲ ਨਹੀਂ ਗੱਲ ਬਣਨੀ ਇਹ ਬਹੁਤ ਹੋ ਗਏ ਡਰਾਮੇ ਇਹ ਡਰਾਮੇ ਦਾ ਸੋਡੇ ਕੱਲਾ ਮੁੱਖ ਮੰਤਰੀ ਕਰ ਲਿਓ ਨਹੀਂ ਬਹੁਤ ਆ ਉਹਦੇ ਕੋਲੇ ਬਾਧੂ ਇਹ ਡਰਾਮੇ ਤਾਂ ਉਹੀ ਉਸੇ ਡਰਾਮੇ ਨੇ ਲੋਕ ਸੂਤ ਆ ਰਹੇ ਸੋ ਇਸ ਕਰਕੇ ਆ ਸਾਰਾ ਡਰਾਮੇ ਬਾਈ ਤੁਹਾਨੂੰ ਮੈਂ ਦਿਖਾਤਾ ਅੱਜ ਇਹਨਾਂ ਨੇ ਸਰਕਾਰੀ ਤੌਰ ਤੇ ਅਧਿਕਾਰੀਆਂ ਨੇ ਮੰਨ ਲਿਆ ਕਿ ਮੁਕਸਰ ਜ਼ਿਲ੍ਹੇ ਦੇ ਪਾਣੀ ਦਾ ਸੈਂਪਲ ਬੁਰੀ ਤਰ੍ਹਾਂ ਕੱਲਾ ਮੁਕਸਰ ਨਹੀਂ ਪੂਰੇ ਪੰਜਾਬ ਦਾ ਪਾਣੀ ਬਰਬਾਦ ਹੋ ਰਿਹਾ ਪ੍ਰਭੂ ਧਰਤੀਆਂ ਵੀ ਇਹ ਬੋਰ ਕਰਕੇ ਜ਼ਹਿਰ ਪਾਈ ਜਾਂਦੇ ਨੇ ਲੱਖਾਂ ਨੇ ਕਰੋੜਾਂ ਨੇ ਅਰਬਾਂ ਲੀਟਰ ਪਾਣੀ ਫੈਕਟਰੀਆਂ ਧਰਤੀ ਇਤੋਂ ਕੱਢ ਵੀ ਰਹੀਆਂ ਨੇ ਰੋਜ਼ ਬੋਰ ਆ ਬਹੁਤ ਵੱਡੇ ਵੱਡੇ ਇੱਕ ਫੈਕਟਰੀ ਚ ਕਈ ਕਈ ਬੋਰ ਆ ਤੇ ਉਹ ਪਾਣੀ ਜ਼ਹਿਰ ਬਣਾ ਕੇ ਉਹ ਪਾਣੀ ਨੂੰ ਉਨਰੰਗ ਕਿਉਂ ਦੇ ਚ ਉਸ ਚ ਕੈਮੀਕਲ ਮਿਲਾ ਕੇ ਧਰਤੀ ਇਨਾ ਪਾ ਵੀ ਰਹੀਆਂ ਨੇ ਤੇ ਦਰਿਆਵਾਂ ਚ ਵੀ ਪਾ ਰੰਗ ਨੇ ਜਿਹਦੇ ਕਰਕੇ ਆ ਹਾਲਾਤ ਪੰਜਾਬ ਦੇ ਅੱਜ ਹਰ ਘਰ ਦੇ ਵਿੱਚ ਕੈਂਸਰ ਕਾਲਾ ਪੀਲੀਆ ਤੇ ਹੋਰ ਪਤਾ ਨਹੀਂ ਕਿੰਨੀਆਂ ਚਮੜੀ ਤੇ ਹੱਡੀਆਂ ਦੀਆਂ ਜਿਹੜੀਆਂ ਬਿਮਾਰੀਆਂ ਘਰਾਂ ਚ ਵੱਢ ਚੁੱਕੀਆਂ ਸੋਨੇ ਸਮਝਣ ਦੀ ਲੋੜ ਆ ਬਾਈ ਹਣ ਤਾਂ ਗੱਲਾਂ ਤੁਹਾਡੇ ਸਾਹਮਣੇ ਆ ਗਈਆਂ ਯਾਰ ਹੁਣ ਤਾਂ ਆਮ ਮੰਨਣ ਲੱਗ ਗਏ ਕਿ ਲੋਕ ਮਰੀ ਜਾਂਦੇ ਆ ਪਾਣੀ ਪੀ ਕੇ ਜੇ ਹੁਣ ਵੀ ਨਾ ਆਪਾਂ ਉੱਥੇ ਤਾਂ ਫਿਰ ਲੱਖ ਦੀ ਲਾਨਤ ਹੈ ਵਰਕਰਾਂ 'ਚ ਬੈਠੇ ਕੋਈ ਗੱਲ ਨਹੀਂ ਮੈਂ ਤਾਂ ਉਹੀ ਕਹਿੰਦਾ ਉਹਨਾਂ ਕਿ ਡੀਕੋ ਮੌਤ ਨੂੰ ਜਿੱਦੇ ਮੌਤ ਆਈ ਉਹਦੇ ਗੱਲ ਨਾਲ ਲਾ ਕੇ ਮਰ ਜਾ ਤੁਰ ਜਾ ਦੁਨੀਆ ਤੋਂ ਜੇ ਤੁਸੀਂ ਆਹੀ ਕੁਝ ਸੋਚੀ ਜਾਣਾ ਇਸ ਕਰਕੇ ਕੱਲ ਨੂੰ ਸਵੇਰ 10 ਵਜੇ ਹੈ ਬੇਰਕਾ ਪਲਾਂਟ ਲੁਧਿਆਣੇ ਨਹਿਰ ਦੇ ਪੁਲ ਦੇ ਉੱਤੇ ਸੜਕ ਦੇ ਉੱਤੇ بڑے ਪੁਲ ਦੇ ਥੱਲੇ ਜਿਹੜੀ ਸੜਕ ਦੇ ਪੁਲ ਬਣਿਆ ਪਹਿਲਾਂ ਜਦੋਂ ਆਪਾਂ ਮੋਲਾਪੁਰ ਤੋਂ ਜਾਂਦੇ ਹਾਂ ਪੁਲ ਨਹੀਂ ਚੜਨਾ ਵੱਡਾ ਜਿਹੜਾ ਲੰਮਾ ਪੁਲ ਹੈ ਲੰਮੇ ਪੁਲ ਦੇ ਥੱਲੇ 10 ਵਜੇ ਆਪਣਾ ਇਕੱਠ ਤੇ ਉੱਥੋਂ ਆਪਣਾ ਮਾਰਚ ਆ ਸ਼ਹੀਦ ਕਰਤਾ ਸਿੰਘ ਸਰਾਬੇ ਦੇ ਬੋਤ ਤੱਕ ਤੇ ਮੈਂ ਇੱਕ ਅਪੀਲ ਹੋਰ ਕਰਦਾ ਕੱਲ ਨੂੰ ਜਿਹੜੇ ਸੱਜਣ ਉੱਥੇ ਆਉਣਗੇ ਇੱਕ ਵਾਰੀ ਉੱਥੇ ਬਲੀਪੁਰ ਜਾ ਕੇ ਤੇ ਜਿੱਥੇ ਫੁੱਟਾ ਦਰਿਆ ਪੈਂਦਾ ਉਹ ਦੇਖ ਕੇ ਆਓ ਮੰਜ਼ਰ ਉਹ ਮੌਤ ਦੇਖਿਓ ਕਿਵੇਂ ਸਾਨੂੰ ਮੌਤ ਵੰਡ ਰਹੇ ਆ ਉੱਥੇ ਆਓ ਯਾਰ ਬਹੁਤ ਹੁਣ ਆਪਾਂ ਸੈਨ ਕਰ ਲਿਆ ਬਹੁਤ ਸਾਡੀਆਂ ਜ਼ਿੰਦਗੀਆਂ ਗਮਾ ਲੀਆਂ ਜਵਾਕ ਆਪਾਂ ਗਮਾ ਰਹੇ ਆ ਯਾਰ ਚੱਲਿਆਣੀਆਂ ਦਾ ਲੋਕਾਂ ਦਾ ਦੁੱਖ ਜਦੋਂ ਸਾਲ-ਸਾਲ ਦੇ ਜਵਾਕ ਜਿਨ੍ਹਾਂ ਨੂੰ ਯਾਰ ਤੇ ਜਾ ਰਹੇ ਲਾਹਤਰਾੰਗ ਵਾਲਾ ਆ ਕਿੰਨੇ ਪਿੰਡਾਂ 'ਚ ਯਾਰ ਲੋਕਾਂ ਦੇ ਜਵਾਕ ਜੰਮਦੇ ਜਵਾਕਾਂ ਨੂੰ ਯਾਰ ਕੈਂਸਰ ਹੋ ਤੁਰੇ ਯਾਰ ਉਹਨਾਂ ਲੋਕਾਂ ਕੋਲੇ ਪਹੁੰਚ ਵੀ ਹੈ ਨਹੀਂ ਬਈ 18-18 20 ਵੀ ਕਰੋੜ ਦੇ ਟੀਕੇ ਲਗਾਉਣ ਦੀ ਸੋ ਆਓ ਮੇਰਾ ਵੀਰ ਆਪਾਂ ਕੱਲ ਨੂੰ ਬੱਦ ਤੋਂ ਬੱਦ ਵੱਡੀ ਗਿਣਤੀ ਲੁਧਿਆਣੇ ਬੇਰਖਾ ਪਲਾਂਟ ਪਹੁੰਚ ਕੇ ਤੇ ਰੋ ਮਾਰਚ ਕਰਕੇ ਤੇ ਉਦੋਂ ਅਗਲਾ ਕਦਮ ਇਹ ਫੈਕਟਰੀਆਂ ਇਹ ਜ਼ਹਿਰਾਂ ਇਹ ਵੱਡੇ ਦਰਿਆ ਦਾ ਪਾਣੀ ਇਹ ਜ਼ਹਿਰਾਂ ਇਸ ਸੀਵਰੇਜ ਦਾ ਗੰਦ ਜੋ ਪੈ ਰਿਹਾ ਜੋ ਪਸ਼ੂਆਂ ਦਾ ਗੋਹਾ ਮੂਤ ਪੈ ਰਿਹਾ ਡੇਰਿਆਂ ਦਾ ਜੋ ਹਸਪਤਾਲਾਂ ਦਾ ਗੰਦ ਪੈ ਰਿਹਾ ਬਿਮਾਰੀ ਪੈ ਰਹੀ ਹੈ ਜੋ ਆ ਕੇ ਪਾਣੀ ਦੇ ਵਿੱਚ ਉਹ ਤੁਸੀਂ ਰੋਕਣੀ ਹੈ ਅਗਲੇ ਮਹੀਨੇ ਆਪਾਂ ਇੱਕ ਚੱਕਣੇ ਚੱਕਣਾ ਕਦਮ ਇਹ ਹੁਣ ਸਰਕਾਰ ਫੈਸਲਾ ਕਰ ਲੇ ਕਿ ਤੁਸੀਂ ਕਿੰਨਾ ਨਾਲੋਂ ਕਾਰਪੋਰੇਟਾਂ ਨਾਲੋਂ ਵੱਡੇ ਘਰਾਣਿਆਂ ਨਾਲੋਂ ਇਨ੍ਹਾਂ ਫੈਕਟਰੀਆਂ ਨਾਲੋਂ ਤੁਸੀਂ ਲੋਕਾਂ ਨੂੰ ਜ਼ਿੰਦਗੀ ਦੇਣੀ ਹੈ ਕੋ ਮੌਤ ਦੇਣੀ ਹੈ ਤੁਸੀਂ ਫੈਸਲਾ ਕਰਨਾ ਤੇ ਪੰਜਾਬ ਪੂਰਾ ਹੁਣ ਤਾਂ ਮਹੌਲ ਬਣ ਰਿਹਾ ਪੂਰੇ ਪਿੰਡਾਂ ਚ ਪੂਰਾ ਪੰਜਾਬ ਸੜਕਾਂ ਤੇ ਆਊਗਾ ਮੈਂ ਫੇਰ ਕਹਣਾ ਕੱਲਾ ਸਾਤਲੋ ਜੀ ਨਹੀਂ ਦਾ ਵੀ ਬਿਆਸ ਕਾਲੀ ਚਿੱਟੀ ਬਈ ਸਾਰੇ ਆਪਾਂ ਥੱਲੇ ਵੀ ਧਰਤੀ ਦੇ ਟੋ ਇਹ ਸਾਰਾ ਪੈਰਾ ਲੋਕੋ ਆਪਾਂ ਨੂੰ ਉੱਠ ਕੇ ਦੇਣਾ ਪੈਣਾ ਜੇ ਆਪਣੀਆਂ ਨਸਲਾਂ ਤੇ ਆਪਣੀਆਂ ਜ਼ਿੰਦਗੀਆਂ ਬਚਾਉਣੀਆਂ ਆਓ ਮੇਰੇ ਵੀਰ ਕੱਲ ਮਿਲਦੇ ਆਂ ਲਿਜਾਂ ਵੇਰ ਖਾਲਸਾ ਵਾਹਿਗੁਰੂ ਜੀ ਕੀ ਫਤਹ